ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਜਿਹੜੇ ਗੁਰਮੁਖ ਪਿਆਰੇ ਗੁਰਬਾਣੀ ਬਾਣੀ ਬਾਣੇ ਦੇ ਧਾਰਨੀ ਹਨ, ਉਹਨਾਂ ਨੂੰ ਤੇ ਪਤਾ ਹੈ ਕਿ ਗੁਰੂ ਪਿਤਾ ਦੇ 52 ਹੁਕਮਾਂ ਦੇ ਵਿੱਚ ਇੱਕ ਹੁਕਮ ਐਸਾ ਵੀ ਹੈ ਕਿ ਨਿਗੁਰੇ ਦੇ ਨਾਲ ਸਾਂਝ ਨਹੀਂ ਕਰਨੀ, ਨਿਗੁਰੇ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। ਕਬੀਰ ਸਾਹਿਬ ਜੀਆਂ ਦੇ ਵੀ ਵਚਨ ਹਨ, ਕਬੀਰ ਸਾਕਤ ਸੰਗੁ ਨ ਕੀਜੀਐ ਦੂਰਹਿ ਜਾਈਐ ਭਾਗਿ, ਬਾਸਨੁ ਕਾਰੋ ਪਰਸੀਐ ਤਉ ਕਿਛ ਲਾਗੈ ਦਾਗੁ। ਕਬੀਰ ਸਾਹਿਬ ਜੀ ਸਮਝਾਉਂਦੇ ਹਨ ਕਿ ਸਾਕਤ ਜਿਹੜੇ ਹਨ, ਸਾਕਤਾਂ ਦੇ ਨਾਲੋਂ ਦੂਰ ਭੱਜ ਜਾਣਾ ਚਾਹੀਦਾ ਹੈ, ਉਹਨਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ, ਮਨਮੁਖਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ। ਜਿਵੇਂ ਕਬੀਰ ਸਾਹਿਬ ਜੀ ਸਮਝਾਉਂਦੇ ਨੇ ਕਿ ਕਾਲਾ ਭਾਂਡਾ ਹੈ, ਕਾਲੇ ਭਾਂਡੇ ਦੇ ਨਾਲ ਸਾਡਾ ਸਰੀਰ ਲੱਗ ਜਾਵੇ, ਕੱਪੜਾ ਲੱਗ ਜਾਵੇ ਜਾਂ ਸਾਡਾ ਹੱਥ ਲੱਗ ਜਾਵੇ, ਤਾਂ ਇਹ ਤਾਂ ਹੋ ਨਹੀਂ ਸਕਦਾ ਕਿ ਉਹਦੇ ਨਾਲ ਹੱਥ ਲੱਗਿਆ ਸਾਡਾ ਤੇ ਉਹ ਕਾਲਾ ਨਾ ਹੋਵੇ। ਸੋ ਗੁਰੂ ਪਿਆਰਿਓ, ਗੁਰੂ ਸਾਹਿਬ ਜੀਆਂ ਨੂੰ ਮਿਲਣਾ ਚਾਹੁੰਦੇ ਹੋ, ਪ੍ਰਾਪਤੀ ਕਰਨਾ ਚਾਹੁੰਦੇ ਹੋ ਅਕਾਲ ਪੁਰਖ ਦੀ, ਤਾਂ ਮਨਮੁਖਾਂ ਦੇ ਨਾਲੋਂ ਦੋਸਤੀ ਤੋੜ ਕਰਕੇ, ਮਨਮੁਖਾਂ ਦੇ ਨਾਲੋਂ ਦੂਰ ਹੋ ਕਰਕੇ ਹੀ ਸਤਿਗੁਰੂ ਦਾ ਨਾਮ ਜਪਿਆ ਜਾ ਸਕਦਾ।